ਇੱਥੇ ਵੱਡੀ ਗਿਣਤੀ ਦੇ ਵਿੱਚ ਪੁੱਜੇ ਹੋ, ਕਿਉਂਕਿ ਮੀਡੀਆ ਜਿਹੜਾ ਆ, ਇਹਨੂੰ ਚੌਥਾ ਥੰਮ੍ਹ ਮੰਨਿਆ ਜਾਂਦਾ ਹੈ ਕਿ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਰਕਾਰ ਤੱਕ ਪਹੁੰਚਾਉਣਾ ਔਰ ਸਰਕਾਰ ਦੀ ਗੱਲ ਨੂੰ ਜਾਂ ਸਰਕਾਰ ਦੀਆਂ ਪਾਲਿਸੀਆਂ ਨੂੰ ਜਾਂ ਸਰਕਾਰ ਦੇ ਫੈਸਲਿਆਂ ਨੂੰ ਤੁਹਾਡੇ ਜ਼ਰੀਏ ਲੋਕਾਂ ਤੱਕ ਪਹੁੰਚਾਉਣਾ। ਸੋ ਇੱਕ ਤੁਹਾਡਾ ਰੋਲ ਜਿਹੜਾ ਆ, ਉਹ ਬਹੁਤ ਮਹੱਤਵਪੂਰਨ ਆ, ਖਾਸ ਤੌਰ ਤੇ ਲੋਕਤੰਤਰਿਕ ਦੇਸ਼ਾਂ ਦੇ ਵਿੱਚ। ਸੋ ਅੱਜ ਦੀ ਜਿਹੜੀ ਇਹ ਪੀਸੀ ਆ, ਤੁਸੀਂ ਕੁਝ ਦਿਨ ਪਹਿਲਾਂ ਇੱਕ ਦੇਖਿਆ ਹੋਵੇਗਾ ਕਿ ਸਾਡੇ ਰੇਲਵੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜੀ ਧੂਰੀ 'ਚ ਪਹੁੰਚੇ ਸੀਗੇ ਔਰ ਧੂਰੀ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਔਰ ਤੱਥਾਂ ਤੋਂ ਉਲਟ ਜਾ ਕੇ ਜਿਹੜੀ ਆ ਉੱਥੇ ਇੱਕ ਸਟੇਟਮੈਂਟ ਜਾਰੀ ਕੀਤੀ ਔਰ ਪੰਜਾਬ ਦੀ ਜਨਤਾ ਨੂੰ ਜਿਹੜਾ ਆ ਉਹ ਗੁੰਮਰਾਹ ਕੀਤਾ। ਬਿਆਨ ਕੀ ਸੀਗਾ, ਉਹ ਤੁਸੀਂ ਸੁਣਿਆ ਵੀ ਹੋਊਗਾ। ਮੈਂ ਤੁਹਾਨੂੰ ਉਹ ਜਿਹੜਾ ਬਿਆਨ ਆ ਉਹਨਾਂ ਦਾ, ਉਹ ਸੁਣਾ ਵੀ ਦਿੰਦਾ ਹਾਂ ਔਰ ਇਸ ਪਲੇ ਕਰ ਦਿਓ।
ਬਿਲਕੁਲ ਸਰਾਸਰ ਝੂਠ। ਉਹ ਦਿਖਾ ਦੇਣ ਵੀ ਕਿੱਥੇ ਕਿੱਥੇ ਇਹ ਪੁਲ ਪਾਸ ਹੋਇਆ 57 ਕਰੋੜ ਦਾ, ਮੈਨੂੰ ਇਹ ਗੱਲ ਦਿਖਾ ਦੇਣ, ਮੈਂ ਦੇਣਦਾਰ ਆ ਉਹਨਾਂ ਦਾ। ਇਹ ਤਾਂ ਕਿਤੇ ਪਾਸ ਹੋਇਆ ਹੀ ਹਜੇ ਹੈ ਨਹੀਂਗਾ। ਹਜੇ ਤਾਂ ਫਾਈਲ ਇਹਦੀ ਬਣੀ ਆ ਜਿਹੜੀ, ਉਹ ਰੇਲਵੇ ਨੇ ਤੇ ਪੀਡਬਲਯੂਡੀ ਮਹਿਕਮੇ ਨੇ ਹਜੇ ਤਾਂ ਗੱਲਬਾਤ ਸ਼ੁਰੂ ਕੀਤੀ ਆ।
ਤੁਹਾਡੇ ਵੱਲੋਂ ਕੀ ਜਾਂਚ ਕੀਤੀ ਗਈ ਅੱਜ?
ਨਹੀਂ, ਮੈਂ ਤਾਂ ਜੀ ਪੁਲ ਬਣਾਉਂਗਾ, ਜਾਂਚ ਨਹੀਂ, ਮੈਂ ਤਾਂ ਇਹ ਕਰਨ ਆਇਆ, ਮਹਿਕਮੇ ਨੂੰ ਇਹ ਨਾਲ ਲੈ ਕੇ ਆਇਆ ਵੀ ਇਹ ਪੁਲ ਜਿ ਰਿਕਾਰਡ ਕਹਿਣਾ।
ਤੁਸੀਂ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਰੇਲਵੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜੀ ਦਾ ਬਿਆਨ ਜਿਹੜਾ ਆ ਉਹ ਸੁਣ ਲਿਆ ਕਿ ਇਹਦੇ ਬਾਰੇ ਕੋਈ ਵੀ ਜਿਹੜੇ ਫੰਡਸ ਨੇ ਉਹ ਜਾਰੀ ਜਿਹੜੇ ਆ ਉਹ ਨਹੀਂ ਕੀਤੇ ਗਏ ਔਰ ਉਹਨਾਂ ਨੇ ਕਿਹਾ ਆ ਕਿ ਸਾਨੂੰ ਦਿਖਾ ਦੇਣ ਕਿੱਥੇ ਮਨਜ਼ੂਰੀ ਦਿੱਤੀ ਗਈ ਆ। ਸੋ ਮੈਂ ਉਹਨਾਂ ਨੂੰ ਮਨਜ਼ੂਰੀ ਦਿਖਾਉਣਾ ਚਾਹੁੰਦਾ ਆ ਕਿ ਇਹ 24 ਅਕਤੂਬਰ ਤੇ 2024 ਦੀ ਮਨਜ਼ੂਰੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇਹ ਮਨਜ਼ੂਰੀ ਦੇ ਚੁੱਕੇ ਨੇ। ਔਰ ਇਹ ਮਨਜ਼ੂਰੀ ਜਿਹੜੀ ਦਿੱਤੀ ਗਈ ਆ, ਇਹ ਜਦੋਂ ਮਾਨ ਸਾਹਿਬ ਮੁੱਖ ਮੰਤਰੀ ਬਣੇ ਸੀਗੇ 2022 ਦੇ ਵਿੱਚ, ਉਦੋਂ ਹੀ ਉਹਨਾਂ ਨੇ ਧੂਰੀ ਦੇ ਲੋਕਾਂ ਨੂੰ ਕਹਿ ਦਿੱਤਾ ਸੀਗਾ ਕਿ ਇੱਥੇ ਜਿਹੜਾ ਆ ਆਰਓਬੀ ਬਣਾਇਆ ਜਾਊਗਾ ਔਰ ਇਹਦੀ ਮਨਜ਼ੂਰੀ ਜਿਹੜੀ ਆ ਉਹ 54 ਕਰੋੜ ਤੇ 76 ਲੱਖ ਰੁਪਏ ਦੀ ਮਨਜ਼ੂਰੀ ਜਿਹੜੀ ਆ ਉਹ ਆਲਰੇਡੀ ਦਿੱਤੀ ਜਾ ਚੁੱਕੀ ਹੈ। ਇਸ ਤੋਂ ਪਹਿਲਾਂ ਦੀ ਗੱਲ ਕਰ ਲਈਏ ਤੇ ਜੂਨ 2021 ਦੇ ਵਿੱਚ ਵੀ ਜੇ ਟ੍ਰੈਫਿਕ ਵੋਲੀਅਮ ਯੂਨਿਟ ਦੇਖੀਏ ਇਸ ਜਿੱਥੇ ਪੁਲ ਬਣਨਾ ਏ, ਉੱਥੇ 1,63,400 TUV ਸੀਗੀ, ਮਤਲਬ ਟ੍ਰੈਫਿਕ ਯੂਨਿਟ ਸੀਗੀ। ਜਦੋਂ ਰਾਜ ਵਿੱਚ ਸਰਕਾਰ ਕਿਹਦੀ ਸੀਗੀ 2021 ਦੇ ਵਿੱਚ? ਰਵਨੀਤ ਸਿੰਘ ਬਿੱਟੂ ਦੀ ਜਿਹੜੀ ਪਹਿਲੀ ਪਾਰਟੀ ਸੀਗੀ ਕਾਂਗਰਸ, ਉਹਦੀ ਸਰਕਾਰ ਸੀਗੀ। ਜੇ ਬਣਾਉਣਾ ਚਾਹੁੰਦੇ ਤੇ ਉਦੋਂ ਵੀ ਇਹ ਪੁਲ ਬਣਾ ਸਕਦੇ ਸੀਗੇ, ਪਰ ਕਿਉਂਕਿ ਆਪਾਂ ਤੇ ਬਿਆਨਬਾਜ਼ੀ ਕਰਨੀ ਆ, ਆਪਾਂ ਜਿੱਥੇ ਕੰਮ ਹੋ ਰਿਹਾ ਆ ਉਹਦੇ ਵਿੱਚ ਵੀ ਜਾ ਕੇ ਉਹ ਰੁਕਾਵਟਾਂ ਪਾਉਣੀਆਂ। ਇਸ ਕਰਕੇ ਜਦੋਂ ਆਪਾਂ ਪਾਵਰ ਦੇ ਵਿੱਚ ਹੁੰਨੇ ਆ, ਉਦੋਂ ਤਾਂ ਸਾਨੂੰ ਕੋਈ ਚੇਤਾ ਆਉਂਦਾ ਨਹੀਂ ਆ, ਪਰ ਜਿਵੇਂ ਹੀ ਸਾਨੂੰ ਕੋਈ ਆਪਣੀ ਪੋਲੀਟੀਕਲ ਮਾਈਲੇਜ ਲੈਣ ਦਾ ਮੌਕਾ ਮਿਲਦਾ ਆ ਤੇ ਅਸੀਂ ਜਲਦੀ ਜਲਦੀ ਭੱਜ ਕੇ ਜਾ ਕੇ ਉੱਥੇ ਰਾਜਨੀਤਿਕ ਲਾਹਾ ਲੈਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਦੇ ਆ। ਸੋ ਇਹ ਜਿਹੜੀ ਹੈਗੀ ਆ ਮਨਜ਼ੂਰੀ, ਇਹ ਆਲਰੇਡੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਚੁੱਕੇ ਨੇ। ਹੁਣ ਤੱਕ ਤਾਂ ਜਿਹੜੀ ਯੂਟਿਲਿਟੀ ਸ਼ਿਫਟਿੰਗ ਕਰਨੀ ਹੁੰਦੀ ਆ, PSPCL ਨੂੰ ਵੀ 1 ਕਰੋੜ 32 ਲੱਖ ਰੁਪਇਆ ਜਿਹੜਾ ਆ ਉਹ ਜਾਰੀ ਕੀਤਾ ਜਾ ਚੁੱਕਾ ਆ। ਫੋਰੈਸਟ ਨੂੰ 1 ਕਰੋੜ 42 ਲੱਖ ਰੁਪਇਆ ਜਿਹੜਾ ਆ ਉਹਦੇ ਵਿੱਚ ਜਾਰੀ ਕੀਤਾ ਜਾ ਚੁੱਕਾ ਆ। ਔਰ ਹੁਣ ਜਿਹੜੀ ਗੱਲ ਜਿੱਥੇ ਰੁਕੀ ਆ, ਉਹ ਗੱਲ ਇਹ ਆ ਕਿ ਰੇਲਵੇ ਵਿਭਾਗ ਨੇ ਤੇ ਪੰਜਾਬ ਦੇ PWD ਵਿਭਾਗ ਨੇ, ਇਹਨਾਂ ਨੇ ਜੁਆਇੰਟ ਉੱਥੇ ਇੱਕ ਜਿਹੜੀ ਆ ਉਹ ਕਮੇਟੀ ਤਾਲਮੇਲ ਦੀ ਡਰਾਇੰਗ ਜਿਹੜੀ ਸੀਗੀ, ਤਾਲਮੇਲ ਕਰਕੇ ਡਰਾਇੰਗ ਬਣਾਉਣੀ ਸੀਗੀ। ਰਾਦਰ ਕਿ ਬਿੱਟੂ ਜੀ ਉਹ ਜਿਹੜੀ ਰੇਲਵੇ ਵੱਲੋਂ ਮਨਜ਼ੂਰੀ ਮਿਲਣੀ ਆ, ਉਹ ਹੀ ਸਿਰਫ ਲਿਆ ਕੇ ਦੇਣੀ ਆ, ਉਹ ਵੀ ਨਹੀਂ ਲਿਆ ਕੇ ਦੇ ਰਹੇ। ਇੱਕ ਮੋਰੀ ਵਾਲਾ ਪੈਸਾ ਵੀ ਜਿਹੜਾ ਆ ਇਹਦੇ ਵਿੱਚ ਕੇਂਦਰ ਸਰਕਾਰ ਨੇ ਨਹੀਂ ਲਾਉਣਾ, ਸਾਰਾ ਪੈਸਾ ਪੰਜਾਬ ਸਰਕਾਰ ਦਾ ਲੱਗਣਾ ਹੈ। ਪਰ ਰੇਲਵੇ ਵਿਭਾਗ, ਜਿਨ੍ਹਾਂ ਦੇ MOS Ravneet Singh Bittu ਨੇ, ਉਹ ਵਿਭਾਗ ਜਾਣਬੁੱਝ ਕੇ ਇਹਦੀ ਮਨਜ਼ੂਰੀ ਜਿਹੜੀ ਆ ਉਹ ਰੋਕ ਕੇ ਬੈਠਾ ਹੋਇਆ ਤਾਂ ਕਿ ਪੰਜਾਬ ਦੀ ਜਨਤਾ ਨੂੰ ਤੰਗ ਪਰੇਸ਼ਾਨ ਕੀਤਾ ਜਾ ਸਕੇ। ਮੈਂ ਰਵਨੀਤ ਸਿੰਘ ਬਿੱਟੂ ਜੀ ਨੂੰ ਕਹਿਣਾ ਚਾਹੁੰਦਾ ਆ ਕਿ ਜੇ ਉਹ ਇੰਨੇ ਹੀ ਸੁਹਿਰਦ ਨੇ, ਅਸੀਂ ਤਾਂ ਦਿਖਾ ਦਿੱਤੀ ਕਿ ਅਸੀਂ ਮਨਜ਼ੂਰੀ ਦਿੱਤੀ ਹੋਈ ਆ ਪਹਿਲਾਂ, ਲੈਟਰ ਵੀ ਦੇ ਦਿੱਤੀ, ਦਿਖਾ ਦਿੱਤੀ। ਹੁਣ ਉਹਨਾਂ ਨੂੰ ਚਾਹੀਦਾ ਕਿ ਉਹ ਸਾਨੂੰ 2 ਦਿਨ ਦੇ ਵਿੱਚ ਵਿੱਚ ਰੇਲਵੇ ਤੋਂ ਮਨਜ਼ੂਰੀ ਲੈ ਦੇਣ ਤੇ ਅਸੀਂ 2 ਦਿਨਾਂ ਦੇ ਬਾਅਦ ਆਪਣਾ ਉੱਥੇ ਕੰਮ ਸ਼ੁਰੂ ਕਰ ਦਾਂਗੇ। ਪੈਸੇ ਦੀ ਕੋਈ ਕਮੀ ਨਹੀਂ ਆ, ਪੈਸਾ ਪੰਜਾਬ ਸਰਕਾਰ ਨੇ ਲਾਉਣਾ, ਸਿਰਫ ਮਨਜ਼ੂਰੀ ਰੁਕੀ ਆ ਤੇ ਕੇਂਦਰ ਸਰਕਾਰ ਦੇ ਰੇਲਵੇ ਵਿਭਾਗ ਦੀ ਜਿਹੜੀ ਮਨਜ਼ੂਰੀ ਆ ਉਹ ਰੁਕੀ ਆ। ਬਿੱਟੂ ਜੀ, ਤੁਸੀਂ 2 ਦਿਨਾਂ ਦੇ ਵਿੱਚ ਇਹਦੀ ਮਨਜ਼ੂਰੀ ਜਿਹੜੀ ਆ ਉਹ ਸਾਨੂੰ ਲਿਆ ਕੇ ਸਾਨੂੰ ਲੈਟਰ ਦੇ ਦਿਓ, ਅਸੀਂ ਤੀਜੇ ਦਿਨ ਚੌਥੇ ਦਿਨ ਉੱਥੇ ਟੈਂਡਰ ਲਾ ਕੇ ਅਸੀਂ ਆਪਣਾ ਕੰਮ ਜਿਹੜਾ ਆ ਉਹ ਸ਼ੁਰੂ ਕਰ ਦਾਂਗੇ। ਸੋ ਐਵੇਂ ਬਿਆਨਬਾਜ਼ੀ ਕਰਨ ਦੇ ਨਾਲ, ਗਲਤ ਬਿਆਨ ਦੇਣ ਦੇ ਨਾਲ, ਲੋਕਾਂ ਨੂੰ ਗੁੰਮਰਾਹ ਕਰਨ ਦੇ ਨਾਲ ਕਿ ਕੇਂਦਰ ਸਰਕਾਰ ਦੀ ਫੰਡਿੰਗ ਹੋਣੀ ਹੈ ਇਹਦੇ ਤੇ, ਕੋਈ ਕੇਂਦਰ ਸਰਕਾਰ ਦੀ ਫੰਡਿੰਗ ਨਹੀਂ ਹੋਣੀ, ਸਾਰੀ ਫੰਡਿੰਗ ਜਿਹੜੀ ਆ ਇਹਦੇ 'ਚ ਪੰਜਾਬ ਸਰਕਾਰ ਦੀ ਆ। ਸੋ ਜੇ ਚੀਜ਼ ਇੱਕ ਰੁਕੀ ਆ ਤੇ ਉਹ ਰੇਲਵੇ ਕੇਂਦਰ ਦੀ ਰੇਲਵੇ ਵਿਭਾਗ ਦੀ ਮਨਜ਼ੂਰੀ ਜਿਹੜੀ ਆ ਉਹ ਰੁਕੀ ਆ। ਅਸੀਂ ਤੇ ਅਪ੍ਰੈਲ ਦੀ ਜਿਹੜੀ ਆ ਇਹਨਾਂ ਦੀ ਰੇਲਵੇ ਵਿਭਾਗ ਦੀ ਤੇ ਜਿਹੜੀ ਡਰਾਇੰਗ ਜਿਹੜੀ ਆ ਉਹ ਮਨਜ਼ੂਰ ਕਰਕੇ ਜਿਹੜੀ ਆ ਉਹ ਭੇਜੀ ਹੋਈ ਆ। ਸੋ ਮੈਂ ਤੁਹਾਨੂੰ ਇਹੋ ਹੀ ਬੇਨਤੀ ਕਰਦਾ ਆ ਕਿ ਜਾਓ, ਪੰਜਾਬ ਦੇ ਹਿੱਤਾਂ ਦੇ ਵਿੱਚ ਖੜੀਏ, ਪੰਜਾਬ ਦੇ ਲੋਕਾਂ ਵਾਸਤੇ ਖੜੀਏ। ਜਿੱਥੇ ਤੁਹਾਡਾ ਕੰਮ ਆ, ਅਸੀਂ ਕੋਈ ਪੈਸਾ ਨਹੀਂ ਲੈ ਰਹੇ, ਅਸੀਂ ਤਾਂ ਸਿਰਫ ਇੱਕ ਐਨਓਸੀ ਦੀ ਮੰਗ ਕਰ ਰਹੇ ਹਾਂ ਕਿ ਤੁਸੀਂ ਐਨਓਸੀ ਲਿਆ ਦਿਓ, ਤੁਹਾਡੇ ਵਾਸਤੇ ਇਹੀ ਬੜੀ ਵੱਡੀ ਗੱਲ ਆ। ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਲੋਕਾਂ ਪ੍ਰਤੀ, ਲੋਕ ਹਿੱਤ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਆ। ਮਾਨ ਸਾਹਿਬ ਉਹੀ ਗੱਲ ਕਰਦੇ ਨੇ, ਉਹੀ ਗੱਲ ਕਹਿੰਦੇ ਨੇ ਜਿਹੜੀ ਕੀਤੀ ਹੁੰਦੀ ਆ। ਸੋ ਤੁਸੀਂ ਐਵੇਂ ਲੋਕਾਂ ਨੂੰ ਜਿਹੜਾ ਆ ਉਹ ਗਲਤ ਤੱਥ ਪੇਸ਼ ਕਰਕੇ ਗੁੰਮਰਾਹ ਨਾ ਕਰੋ ਤੇ ਜਲਦੀ ਤੋਂ ਜਲਦੀ ਰੇਲਵੇ ਵਿਭਾਗ ਦੀ ਮਨਜ਼ੂਰੀ ਲਿਆਓ ਤੇ ਅਸੀਂ ਧੂਰੀ ਦੇ ਵਿੱਚ ਰੇਲਵੇ ਓਵਰਬ੍ਰਿਜ ਬਣਾ ਕੇ ਤੇ ਲੋਕਾਂ ਨੂੰ ਸਮਰਪਿਤ ਕਰੀਏ। ਤੁਹਾਡਾ ਕੋਈ ਸਵਾਲ ਹੋਵੇ ਤੇ ਲੈ ਸਕਦੇ ਹੋ।
ਈਟੀਓ ਸਾਹਿਬ, ਤੁਸੀਂ ਅੱਜ ਕਹਿ ਰਹੇ ਹੋ ਕਿ ਰਵਨੀਤ ਸਿੰਘ ਬਿੱਟੂ ਐਨਓਸੀ ਲਾਣ, ਉਹ ਜਿਸ ਦਿਨ ਟਵੀਟ ਆਇਆ ਮੁੱਖ ਮੰਤਰੀ ਸਾਹਿਬ।